ਇਹ ਵੀ ਬੱਚਾ ਆਪਣਾ ਹੋਮ ਬਰੀਡ, ਉਹ ਰਾਜ ਹੰਸ ਦੀ ਹੈ, ਜਿਹੜਾ ਐਕਸ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਆ ਘੋੜਾ ਜੀ। ਉਹਦੀ ਇਹਦੀ ਮਾਂ ਰਾਜ ਹੰਸ ਦੀ ਜੀ। ਤੇ ਇਹ ਇਸ ਟਾਈਮ 72 ਇੰਚ ਦਾ ਹੋ ਗਿਆ, 3.5 ਸਾਲ ਦੀ ਉਮਰ ਹੋ ਗਈ ਬਾਈ।
ਅੱਛਾ, ਦਿਲਬਾਗ ਜਿਹੜਾ ਸੀਗਾ ਉਹਦਾ ਜੇ ਆਪਾਂ ਕਹੀਏ ਵੀ ਉਹ ਵੀ ਬਹੁਤ ਚਰਚਾ ਦੇ ਵਿੱਚ ਸੀਗਾ। ਹੁਣ ਇਹ ਘੋੜਾ ਬਹੁਤ ਚਰਚਾ 'ਚ, ਹਾਲਾਂਕਿ ਤੁਸੀਂ ਕਹਿੰਦੇ ਸੇਲ 'ਚ ਨਹੀਂ ਹੈਗਾ। ਜੇ ਆਪਾਂ ਦਿਲਬਾਗ ਦੀ ਗੱਲ ਕਰੀਏ ਤੇ ਉਹਦਾ ਪ੍ਰਾਈਸ ਜਿਹੜਾ ਆ ਉਹ ਮੈਨੂੰ ਲੱਗਦਾ ਨੈੱਟ ਤੇ ਬੜਾ ਮਸ਼ਹੂਰ ਸੀਗਾ।
ਉਸ ਤਰ੍ਹਾਂ ਉਹਨੇ ਜਿੱਦਾਂ ਦੇ ਬੱਚੇ ਪੈਦਾ ਕੀਤੇ, ਉਹਨਾਂ ਦੀ ਅੱਗੇ ਕੋਈ ਕੀਮਤ ਨਹੀਂ ਇਹ ਜੋ ਉਹਨੇ ਪੈਦਾ ਕਰਤਾ ਜੀ। ਅੱਗੇ ਹੁਣ ਇਹ ਬਰੀਡਿੰਗ 'ਚ ਅਸੀਂ ਯੂਜ਼ ਕਰ ਰਹੇ ਹਾਂ ਤੇ ਚਾਰ ਬੱਚੇ ਬਹੁਤ ਸੋਹਣੇ ਰਿਜ਼ਲਟ ਆਏ ਆ। ਘਰੇ ਅਸੀਂ ਇਹਨੂੰ ਆਪਦੀਆਂ ਘੋੜੀਆਂ ਤੇ ਛੱਡਿਆ। ਹੁਣ ਤੱਕ ਇਹ ਤੋਂ 40 42 ਘੋੜੀਆਂ ਅਸੀਂ ਬਾਹਰ ਵੀ ਮੇਟ ਕਰਵਾ ਚੁੱਕੇ ਹਾਂ, ਪਰ ਇਹਦੇ ਬੱਚੇ ਇਹ ਤੋਂ ਵੀ ਐਕਸੀਲੈਂਟ ਆ ਰਹੇ ਆ ਬਾਈ ਜੀ।
ਤੇ ਜਿਹੜਾ ਪਹਿਲਾਂ ਵਿਕਿਆ ਸੀਗਾ ਉਹਦਾ ਕਿੰਨਾ ਸੀਗਾ ਹੁਣ?
ਦੇ ਤਾਂ ਚਲੋ ਅਸੀਂ ਜੇ ਉਹ ਗਿਆ ਕਰੋੜਾਂ 'ਚ ਗਿਆ ਉਹ। ਇਸ ਟਾਈਮ ਉਹ ਜਗਤਾਰ ਬਾਊ ਸਾਡੇ ਬਹੁਤ ਹੀ ਪਿਆਰੇ ਦੋਸਤ ਇੱਕ ਕੇਸ਼ਵ ਜੀ ਹੈ ਪੂਨੇ ਤੋਂ, ਉਹਨਾਂ ਕੋਲ ਸਾਡਾ ਘੋੜਾ ਬਿਗ ਜੈਸਪਰ ਖੜਾ।
ਇੱਕ ਘੋੜੇ ਦੀ ਸਾਂਭ ਸੰਭਾਲ ਨੂੰ ਜਿੱਦਾਂ ਹੁਣ ਤੁਸੀਂ ਇੱਥੇ ਲੈ ਕੇ ਆਉਂਦੇ ਆ, ਇਹਦੇ ਪਿੱਛੇ ਕਿੰਨੇ ਬੰਦੇ ਲੱਗਦੇ? ਮੈਂ ਦੇਖਿਆ ਤੁਹਾਡੇ ਟੈਂਟ ਦੇ ਪਿੱਛੇ ਵੀ ਕਾਫੀ ਬੰਦੇ ਆ।
ਜਿੱਦਾਂ ਘਰ 'ਚ ਇੱਕ ਪੁੱਤ ਸਾਂਭ ਲਿਆ, ਉਦਾਂ ਇੱਕ ਘੋੜਾ ਸਾਂਭ ਲਿਆ ਜੀ। ਇਹ ਸਮਝੋ ਵੀ 24 ਘੰਟੇ ਦੇਖ ਰੇਖ, ਦਾਣਾ ਖਾਧਾ, ਪਾਣੀ ਪੀਤਾ, ਸਭ ਦੀ ਧਿਆਨ ਰੱਖਣਾ ਪੈਂਦਾ ਜੀ।
ਮੁਕਤਸਰ ਦੀ ਘੋੜਾ ਮੰਡੀ ਦੇ ਵਿੱਚ ਇਸ ਸਮੇਂ ਖੜਾ ਮੈਂ ਔਰ ਇਹ ਸਭ ਤੋਂ ਮਹਿੰਗੇ ਘੋੜਿਆਂ ਦੇ ਵਿੱਚੋਂ ਇੱਕ ਘੋੜਾ ਆ। ਬਾਦਲ ਕੇ ਜਿਹੜਾ ਸਟੱਡ ਫਾਰਮ ਆ, ਉੱਥੇ ਦਾ ਇਹ ਸਟੱਡ ਫਾਰਮ ਆ ਔਰ ਇਹਦੇ ਤਕਰੀਬਨ ਤਕਰੀਬਨ ਤੁਸੀਂ ਦੇਖ ਸਕਦੇ ਹੋ ਵੀ ਹਾਈਟ ਇਸ ਘੋੜੇ ਦੀ ਔਰ ਘੋੜੇ ਦਾ ਜਿਹੜਾ ਮਾਰਵਾੜੀ ਜੁੱਸਾ। ਮੇਰੇ ਨਾਲ ਇਹ ਜਿਹੜੇ ਇਹਨੂੰ ਸਾਂਭ ਸੰਭਾਲ ਕਰਦੇ ਉਹ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਦੀ ਕਿਹੜੀ ਬਰੀਡ ਹੈ?
ਇਹ ਬਾਈ ਜੀ ਮਾਰਵਾੜੀ ਬਰੀਡ ਦਾ ਘੋੜਾ ਜੀ। ਇਹ 3.5 ਸਾਲ ਦੀ ਉਮਰ ਹੈ ਜੀ। ਇਹਦੀ 72 ਇੰਚ ਹਾਈਟ ਹੈ ਜੀ।
72 ਇੰਚ ਹਾਈਟ।
ਹਾਂਜੀ, ਡੇਵਿਡ ਇਹਦਾ ਨਾਂ ਰੱਖਿਆ ਆਪਾਂ ਜੀ। ਇਹ ਦਿਲਬਾਗ ਰਣੀ ਵਾਲੇ ਦਾ ਬੱਚਾ ਜੀ।
ਸਹੀ ਹੈ।
ਹਾਂਜੀ, ਤੇ ਉਹ ਅੱਗੇ ਅਲੀਸ਼ਾਨ ਲਾਈਨ ਦਾ ਆ ਗਿਆ ਜੀ। ਇਹਦੀ ਮਦਰ ਸਾਡੇ ਕੋਲ ਹੈਗੀ ਹੈ ਜੀ, ਹੋਮ ਬਰੀਡ ਇਹਦੀ ਮਦਰ ਵੀ। ਇਹ ਵੀ ਬੱਚਾ ਆਪਣਾ ਹੋਮ ਬਰੀਡ, ਉਹ ਰਾਜ ਹੰਸ ਦੀ ਹੈ, ਜਿਹੜਾ ਐਕਸ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਆ ਘੋੜਾ ਜੀ। ਉਹਦੀ ਇਹਦੀ ਮਾਂ ਰਾਜ ਹੰਸ ਦੀ ਜੀ। ਤੇ ਇਹ ਇਸ ਟਾਈਮ 72 ਇੰਚ ਦਾ ਹੋ ਗਿਆ, 3.5 ਸਾਲ ਦੀ ਉਮਰ ਹੋ ਗਈ ਬਾਈ।
ਅੱਛਾ, ਦਿਲਬਾਗ ਜਿਹੜਾ ਸੀਗਾ ਉਹਦਾ ਜੇ ਆਪਾਂ ਕਹੀਏ ਵੀ ਉਹ ਵੀ ਬਹੁਤ ਚਰਚਾ ਦੇ ਵਿੱਚ ਸੀਗਾ। ਹੁਣ ਇਹ ਘੋੜਾ ਬਹੁਤ ਚਰਚਾ 'ਚ, ਹਾਲਾਂਕਿ ਤੁਸੀਂ ਕਹਿੰਦੇ ਸੇਲ 'ਚ ਨਹੀਂ ਹੈਗਾ। ਜੇ ਆਪਾਂ ਦਿਲਬਾਗ ਦੀ ਗੱਲ ਕਰੀਏ ਤੇ ਉਹਦਾ ਪ੍ਰਾਈਸ ਜਿਹੜਾ ਆ ਉਹ ਮੈਨੂੰ ਲੱਗਦਾ ਨੈੱਟ ਤੇ ਬੜਾ ਮਸ਼ਹੂਰ ਸੀਗਾ। ਤੇ ਇਹ
ਦੇਖੋ ਜੀ, ਜੇ ਉਹ ਦਿਲਬਾਗ ਨੇ ਬੱਚੇ ਪੈਦਾ ਕੀਤੇ, ਦਿਲਬਾਗ ਦਾ ਆਪਦਾ ਰੇਟ ਉਹ ਬਹੁਤ ਹੀ ਸਾਡੇ ਸਤਿਕਾਰਯੋਗ ਬਾਈ ਸਣੀ ਗਿੱਲ ਜੀ ਕੋਲੇ ਆ ਜੀ, ਮੋਗੇ ਰਣੀਆਂ ਵਾਲਿਆਂ ਕੋਲੇ। ਉਹਦਾ ਵੀ ਕੋਈ ਕੀਮਤ ਨਹੀਂ ਉਹ ਘੋੜੇ ਦੀ ਵੀ। ਉਸ ਤਰ੍ਹਾਂ ਉਹਨੇ ਜਿੱਦਾਂ ਦੇ ਬੱਚੇ ਪੈਦਾ ਕੀਤੇ, ਉਹਨਾਂ ਦੀ ਅੱਗੇ ਕੋਈ ਕੀਮਤ ਨਹੀਂ ਇਹ ਜੋ ਉਹਨੇ ਪੈਦਾ ਕਰਤਾ ਜੀ। ਅੱਗੇ ਹੁਣ ਇਹ ਬਰੀਡਿੰਗ 'ਚ ਅਸੀਂ ਯੂਜ਼ ਕਰ ਰਹੇ ਹਾਂ ਤੇ ਚਾਰ ਬੱਚੇ ਬਹੁਤ ਸੋਹਣੇ ਰਿਜ਼ਲਟ ਆਏ ਆ। ਘਰੇ ਅਸੀਂ ਇਹਨੂੰ ਆਪਦੀਆਂ ਘੋੜੀਆਂ ਤੇ ਛੱਡਿਆ। ਹੁਣ ਤੱਕ ਇਹ ਤੋਂ 40 42 ਘੋੜੀਆਂ ਅਸੀਂ ਬਾਹਰ ਵੀ ਮੇਟ ਕਰਵਾ ਚੁੱਕੇ ਹਾਂ, ਪਰ ਇਹਦੇ ਬੱਚੇ ਇਹ ਤੋਂ ਵੀ ਐਕਸੀਲੈਂਟ ਆ ਰਹੇ ਆ ਬਾਈ ਜੀ।
ਬਹੁਤ ਵਧੀਆ ਮਾਰਕਿੰਗ, ਕੱਟ ਕੰਡੀਸ਼ਨ, ਚੰਗੀ ਕੁਆਲਿਟੀ ਦੇ ਬੱਚੇ ਵੀ ਪੈਦਾ ਕਰ ਰਿਹਾ ਜੀ।
ਸਹੀ ਹੈ। ਇਹ ਫਿਰ ਇਹ ਮੰਤਰੀਆਂ ਦੇ ਘਰਾਂ 'ਚ ਜਾਂਦੇ ਆ, ਬੜੇ VIPs ਘਰਾਂ 'ਚ ਜਾਂਦੇ ਆ ਨਾ?
ਨਹੀਂ ਨਹੀਂ ਜੀ, ਕੋਈ ਮੰਤਰੀਆਂ ਨੇ, ਆਮ ਘਰ ਆ ਜੀ। ਚਲੋ ਪਿੰਡ ਬਾਦਲ ਆ ਗਿਆ, ਕੋਈ ਮੰਤਰੀਆਂ ਵਾਲਾ ਨਹੀਂ ਜੀ। ਸਰਦਾਰ ਸੰਜਮ ਸਿੰਘ ਬਾਦਲ ਦਾ ਇਹ ਘੋੜਾ ਜੀ, ਬਹੁਤ ਲਾਇਲ ਬੰਦੇ ਆ, ਹਰ ਕੋਈ ਘਰ ਆਉਂਦਾ, ਮੋਸਟ welcome ਜੀ। ਇਹ ਸਾਡੇ ਘਰੇ ਦੁਨੀਆ ਦੇ ਘੋੜੇ ਆ ਜੀ ਸਾਰੀ ਦੇ ਜੀ।
ਅੱਛਾ,
ਇਹ ਅਸੀਂ ਤਾਂ ਕਹਿੰਦੇ ਸਾਰੀ ਦੁਨੀਆ ਦਾ ਇਹਦਾ ਪਿਆਰ ਆ ਇੱਕ ਪਾਸੇ ਜੀ, ਇਹਨਾਂ ਨੂੰ ਰੱਖਿਆ ਸ਼ੌਂਕ ਨਾਲ ਅਸੀਂ ਜੀ।
ਸਹੀ ਹੈ। ਅੱਛਾ, ਜਿੱਦਾਂ ਹੁਣ ਤੁਸੀਂ ਇੱਥੇ ਲੈ ਕੇ ਆਏ ਹੋ, ਤੁਹਾਨੂੰ ਮਾਰਕੀਟ ਦੇ ਵਿੱਚ ਹਿਸਾਬ ਦੇ ਨਾਲ ਜੇ ਇਸ ਘੋੜੇ ਦਾ ਜਾਂ ਇਹਦਾ ਵੈਸੇ ਮੁੱਲ ਦੀ ਗੱਲ ਕਰ ਲਈਏ, ਤੁਸੀਂ ਕਹਿੰਦੇ ਵੈਸੇ ਪੁੱਛਿਓ ਨਾ, ਪਰ ਫਿਰ ਵੀ।
ਇਹਦਾ ਜੀ ਅਣਮੁੱਲੇ ਆ ਜੀ। ਹਾਂਜੀ ਹਾਂਜੀ, ਇਹਨਾਂ ਦਾ ਕੋਈ ਮੁੱਲ ਨਹੀਂ ਜੀ।
ਤੇ ਜਿਹੜਾ ਪਹਿਲਾਂ ਵਿਕਿਆ ਸੀਗਾ ਉਹਦਾ ਕਿੰਨਾ ਸੀਗਾ ਹੁਣ?
ਦੇ ਤਾਂ ਚਲੋ ਅਸੀਂ ਜੇ ਉਹ ਗਿਆ ਕਰੋੜਾਂ 'ਚ ਗਿਆ ਉਹ। ਇਸ ਟਾਈਮ ਉਹ ਜਗਤਾਪ ਬਾਊ ਸਾਡੇ ਬਹੁਤ ਹੀ ਪਿਆਰੇ ਦੋਸਤ ਇੱਕ ਕੇਸ਼ਵ ਜੀ ਹੈ ਪੂਨੇ ਤੋਂ, ਉਹਨਾਂ ਕੋਲ ਸਾਡਾ ਘੋੜਾ ਬਿਗ ਜੈਸਪਰ ਖੜਾ, ਜੋ ਸਾਰੰਗ ਖੇੜੇ ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਸੀਗਾ। ਉਹ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਉਹ ਜੰਮਿਆ ਸੀ, ਛੋਟਾ ਹੁੰਦਾ ਸੀ ਉਹਨਾਂ ਤੋਂ ਲੈ ਲਿਆ ਸੀ ਪਿਆਰ 'ਚ, ਉਹਨੂੰ ਤਿਆਰ ਕੀਤਾ।
ਅੱਛਾ,
ਉਹਦਾ ਗਾਂਹ ਸਾਡੇ ਕੋਲੇ ਬੱਚਾ ਵੀ ਹੋਇਆ ਕਿੰਗ ਆਰਥਰ, ਜੋ 72 ਇੰਚ ਹਾਈਟ ਸੀਗੀ। ਉਹ ਚਲੋ ਉਹਦੀ ਉਨੀ ਕੁ ਉਮਰ ਸੀਗੀ, ਵਿਚਾਰਾ ਸਾਡੇ ਤੋਂ ਛੁੱਟ ਗਿਆ। ਉਹਦਾ ਸਾਡੇ ਕੋਲੇ ਗਾਂਹ ਵਛੇਰਾ ਹੈਗਾ ਜੋ 20 ਮਹੀਨੇ ਦਾ 63 ਪਲੱਸ ਹੋ ਗਿਆ, ਤੇ ਉਹਦਾ ਇਸ ਟਾਈਮ ਸਾਰੰਗ ਖੇੜੇ ਜੋ ਅਸੀਂ ਬਿਗ ਜੈਸਪਰ ਦਿੱਤਾ ਸੀ, 15 ਕਰੋੜ ਰੁਪਈਆ ਮੁੱਲ ਉਹਦਾ ਕੋਟ ਕਰ ਰਹੇ ਸੀਗੇ ਉਹ। ਹਾਂ ਬਾਈ ਜਗਤਾਪ ਪੰਨੂ ਤੇ ਕੇਸ਼ਵ ਜੀ। ਉਹ ਸਾਰੰਗ ਖੇੜੇ ਬਹੁਤ ਚਰਚਾ ਦਾ ਵਿਸ਼ਾ ਬਣਿਆ, ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਵੀ ਉਹ ਸਾਡੇ ਘਰੋਂ ਗਿਆ, ਅਸੀਂ ਉਹਨੂੰ ਸਾਂਭਿਆ, ਸਾਨੂੰ ਉਹਨੂੰ ਸਾਂਭਣ ਦਾ ਮੌਕਾ ਮਿਲਿਆ। ਇਦਾਂ ਦੀਆਂ ਅਣਮੁੱਲੀਆਂ ਚੀਜ਼ਾਂ ਹਰ ਇੱਕ ਦੇ ਘਰ ਅਸੀਂ ਕਹਿੰਦੇ ਵੀ ਪੈਦਾ ਹੋਣ, ਲੋਕ ਸਾਂਭਦੇ ਆ, ਬੜਾ ਪਿਆਰ ਕਰਦੇ ਆ ਇਹਨਾਂ ਨੂੰ ਜੀ।
ਅੱਛਾ, ਇੱਕ ਘੋੜੇ ਦੀ ਸਾਂਭ ਸੰਭਾਲ ਨੂੰ ਜਿੱਦਾਂ ਹੁਣ ਤੁਸੀਂ ਇੱਥੇ ਲੈ ਕੇ ਆਉਣੇ, ਇਹਦੇ ਪਿੱਛੇ ਕਿੰਨੇ ਬੰਦੇ ਲੱਗਦੇ? ਮੈਂ ਦੇਖਿਆ ਤੁਹਾਡੇ ਟੈਂਟ ਦੇ ਪਿੱਛੇ ਵੀ ਕਾਫੀ ਬੰਦੇ ਆ।
ਦੇਖੋ ਜੀ, ਜਿੱਦੇ ਘੋੜਾ ਜੰਮ ਪੈਂਦਾ ਉਹਦੇ ਤੋਂ ਬੰਦੇ ਦੀ ਉਹਦੀ ਸਾਂਭ ਸੰਭਾਲ, ਜਿੱਦਾਂ ਘਰ 'ਚ ਇੱਕ ਪੁੱਤ ਸਾਂਭ ਲਿਆ ਉਦਾਂ ਇੱਕ ਘੋੜਾ ਸਾਂਭ ਲਿਆ ਜੀ। ਇਹ ਸਮਝੋ ਵੀ 24 ਘੰਟੇ ਦੇਖ ਰੇਖ, ਦਾਣਾ ਖਾਧਾ, ਪਾਣੀ ਪੀਤਾ, ਸਭ ਦੀ ਧਿਆਨ ਰੱਖਣਾ ਪੈਂਦਾ ਜੀ। ਸਭ ਤੋਂ ਮੇਨ ਗੱਲ ਇਹਦੀ ਇਹੀ ਹੈ ਵੀ ਇਹਨੇ ਖਾਧਾ ਪੀਤਾ ਕੀ ਆ, ਉਸ ਤੋਂ ਬਾਅਦ ਇਹਦੀ ਸਾਫ਼ ਸਫਾਈ ਆਉਂਦੀ ਹੈ ਜੀ। ਇਹਦੀ ਸਾਂਭ ਜਿੰਨੀ ਕਰੀ ਜਾਵਾਂਗੇ ਉਨੀ ਘੱਟ ਹੈ ਜੀ।
ਜੀ, ਬਹੁਤ ਸਾਫ ਸਾਫ ਆ, ਬੜਾ ਸੋਹਣਾ ਆ, ਕੱਟ ਵੀ ਬਹੁਤ ਸੋਹਣਾ। ਇਹਦੀ ਕਟਿੰਗ ਕੁਟਿੰਗ ਜਿੱਦਾਂ ਤੁਸੀਂ ਆਪ ਕਰਦੇ ਆ ਜਾਂ ਬੁਲਾਉਂਦੇ ਆ ਫਿਰ?
ਨਹੀਂ ਜੀ, ਇਹਦੀ ਗਰੂਮਿੰਗ ਹੀ ਹੁੰਦੀ ਹੈ ਜੀ ਬਸ, ਜਿਹੜੇ ਦੇ ਹੇਅਰ ਦੇ ਵਾਲ ਤੇ ਉੱਪਰੋਂ ਨੈਕ ਤੋਂ ਥੋੜਾ ਬਹੁਤ ਆਪ ਕਟਿੰਗ ਕਰਦੇ ਆ। ਦੂਜੀ ਇਹਦੀ ਵੀ ਮਾਲਿਸ਼ ਕਰਕੇ ਲੋਈਆਂ ਤਾਰੀ ਜਾਂਦੀ ਆ। ਜੇ ਇਹਦੀ ਕਟਿੰਗ ਕਰਾਉਂਦੇ, ਕਲਿੱਪਿੰਗ ਕਹਿ ਦਿੰਦੇ ਆ ਉਹਨੂੰ, ਉਹ ਜ਼ਿਆਦਾਤਰ ਥੈਰੋ ਜਾਂ ਵਾਰਮ ਬਲੱਡ ਬਾਹਰਲੇ ਘੋੜਿਆਂ ਦੇ ਕਰਾਉਂਦੇ ਜਿਨ੍ਹਾਂ ਦੇ ਵਾਲ ਜ਼ਿਆਦੇ ਹੁੰਦੇ ਆ, ਪਰ ਇਹਨਾਂ ਦਾ ਕੋਟ ਦੀ ਸ਼ਾਈਨ ਵਾਸਤੇ ਇਹਨਾਂ ਦੀ ਗਰੂਮਿੰਗ ਕਰਕੇ ਵਾਲ ਉਤਾਰੇ ਜਾਂਦੇ ਆ ਜੀ।
ਬਸ ਕਲਿੱਪਿੰਗ ਨਹੀਂ ਇਹਦੀ ਕਲਿੱਪਿੰਗ ਨਹੀਂ ਹੁੰਦੀ।
ਇਹਨਾਂ ਦੀ ਮਾਰਵਾੜੀ ਦੀ ਬਹੁਤ ਘੱਟ ਕਲਿੱਪਿੰਗ ਹੁੰਦੀ ਹੈ ਜੀ।
ਤੁਹਾਡੇ ਕੋਲੇ ਹੋਰ ਬਰੀਡਾਂ ਕਿਹੜੀਆਂ ਮਾਰਵਾੜੀ ਤੋਂ ਇਲਾਵਾ?
ਸਾਡੇ ਕੋਲ ਹੀ ਹੈ, ਪਹਿਲਾਂ ਸਾਡੇ ਕੋਲ ਨੁਕਰੇ ਵੀ ਹੁੰਦੇ ਸੀ, ਪਰ ਇਸ ਟਾਈਮ ਮਾਰਵਾੜੀ ਤੇ ਮੱਝੂ ਕੇ ਬਲੱਡ ਲਾਈਨ ਦੇ ਘੋੜੇ ਆ ਸਾਡੇ ਕੋਲ। ਸਾਡੇ ਕੋਲ ਇੱਕ ਫੇਮਸ ਘੋੜੀ ਸਾਨੂੰ ਸਾਡੇ ਬਹੁਤ ਹੀ ਪਿਆਰੇ ਦੋਸਤ ਹਨੀ ਚੜਿੱਕ ਜੀ, ਉਹਨਾਂ ਨੇ ਦਿੱਤੀ ਸਾਨੂੰ 2010 ਚ ਜਾਰਾ ਘੋੜੀ, ਉਹ ਆਪਣਾ ਪੋਸਟਰ ਵੀ ਲੱਗਿਆ। ਉਹ ਆਪਣੇ ਕੋਲ 68 ਇੰਚ ਦੀ ਮੱਝੂ ਕੇ ਲਾਈਨ ਦੀ ਘੋੜੀ ਸੀ ਜਾਰਾ, ਨੀਲੀ ਗ੍ਰੇ ਕਲਰ ਚ, ਤੇ ਉਹਦੇ ਬੱਚੇ ਆ, ਤੇ ਬਾਕੀ ਮਾਰਵਾੜੀ ਆ ਇਸ ਟਾਈਮ ਜੀ ਆਪਣੇ ਕੋਲੇ।
ਸਵਾਦ ਆਉਂਦਾ ਜਦੋਂ ਇਹਨਾਂ ਲੋਕੀ ਤਾਰੀਫਾਂ ਕਰਦੇ। ਮੈਂ ਦੇਖਿਆ ਤੁਹਾਡੇ ਸਟਾਲ ਦੇ ਉੱਤੇ ਹਰ ਕੋਈ ਰੋਕ ਕੇ ਜਾਣ ਡਿਆ।
ਨਹੀਂ ਜੀ, ਬਹੁਤ ਬਹੁਤ ਪਿਆਰ ਆ ਜੀ ਲੋਕਾਂ ਦਾ, ਤਾਰੀਫਾਂ ਪਿਆਰ ਨਾਲ ਹੀ ਕਰਦੇ ਆ ਜੀ।
ਰੱਬ ਨੇ ਏਡੀ ਵਧੀਆ ਚੀਜ਼ ਦਿੱਤੀ ਆ। ਬਹੁਤ ਵਧੀਆ ਲੱਗਦਾ ਜੀ ਜਦੋਂ ਇੰਨੇ ਦੋਸਤ ਮਿੱਤਰ ਮਿਲਦੇ ਆ ਜੀ, ਤਾਰੀਫ ਕਰਦੇ ਆ ਜੀ, ਫਿਰ ਉਹ ਮਾਣ ਮਹਿਸੂਸ ਹੁੰਦਾ ਕਿ ਸਾਡੇ ਘਰ ਰੱਬ ਨੇ ਬਖਸ਼ਿਆ ਐਡਾ ਘੋੜਾ ਤੇ ਲੋਕ ਉਹਦੀ ਤਾਰੀਫ ਕਰਦੇ ਜੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ, ਧੰਨਵਾਦ।
Thank you ਜੀ। ਅੰਕਲ ਵੀ ਆ ਗਏ ਵੈਸੇ।
ਅੱਛਾ। ਵੈਸੇ ਇਹ ਘੋੜਿਆਂ ਦਾ ਬਿਜ਼ਨਸ ਆ ਤੇ ਘੋੜੇ ਕਹਿੰਦੇ ਨੇ ਵੀ ਘੋੜੇ ਵਰਗੇ ਬੰਦੇ ਹੀ ਘੋੜੇ ਪਾਲ ਸਕਦੇ ਆ, ਕਿਉਂਕਿ ਬਹੁਤ ਕੁਝ ਲੱਗਦਾ, ਖੁਰਾਕ ਲੱਗਦੀ ਆ, ਸਟੱਡ ਫਾਰਮ ਲੱਗਦਾ। ਇਹ ਦੇਖੋ ਮਾਰਵਾੜੀ ਨੁੱਕਰੀਆਂ ਤੇ ਕਲਿੱਪਿੰਗ, ਇਹਨਾਂ ਦੀ ਕਲਿੱਪਿੰਗ ਵਗੈਰਾ ਜਿਹੜੀ ਆ ਬਹੁਤ ਸੋਚ ਸਮਝ ਕੇ ਕਰਨੀ ਪੈਂਦੀ, ਹਾਲਾਂਕਿ ਇਹਦੀ ਕਹਿੰਦੇ ਘੱਟ ਆ। ਇਹ ਮੇਲੇ ਦੇ ਵਿੱਚ ਤੁਰੇ ਫਿਰਦੇ ਆ, ਤੁਹਾਨੂੰ ਟੌਪ ਤੋਂ ਟੌਪ ਜਿਹੜਾ ਘੋੜਾ ਉਹ ਦਿਖਾਵਾਂਗੇ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਮੁਕਤਸਰ ਸਾਹਿਬ ਤੋਂ।